ਐਲਓਪੀ ਲੀਡਰ partap bajwa ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਿੱਧੇ ਨਿਸ਼ਾਨੇ ਤਾਜੇ ਨੇ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸ਼ਬਦੀ ਹਮਲੇ ਕੀਤੇ ਨੇ, ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੂੰ ਕਿਸ ਦੇ ਆਸਰੇ ਛੱਡ ਕੇ ਜਿਹੜਾ ਉਹ ਵਿਦੇਸ਼ ਗਏ ਨੇ। ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਪਿਛਲੇ 31 ਦਿਨਾਂ ਤੋਂ ਜਿਹੜਾ ਉਹ ਭੁੱਖ ਹੜਤਾਲ ਤੇ ਬੈਠੇ ਨੇ। ਪੰਜਾਬ ਦੇ ਵਿੱਚ ਕਦੇ ਵੀ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਤਾਂ ਪੰਜਾਬ ਦੇ ਚੀਫ ਮਿਨਿਸਟਰ ਸਾਹਿਬ, ਤੁਸੀਂ ਪੰਜਾਬ ਨੂੰ ਕਿਸ ਦੇ ਆਸਰੇ ਛੱਡ ਕੇ ਵਿਦੇਸ਼ ਮੈਲਬਰਨ ਦੇ ਵਿੱਚ ਜਿਹੜਾ ਤੁਸੀਂ ਮੈਚ ਦੇਖਣ ਗਏ ਹੋ? ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ ਐਲਓਪੀ ਲੀਡਰ partap bajwa, ਆਓ ਸੁਣਦੇ ਹਾਂ।
ਇਸ ਤਰ੍ਹਾਂ ਜੀ ਕਿ ਇੱਕ ਪਾਸੇ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤੇ ਪਏ, 31 ਦਿਨ ਹੋ ਚੁੱਕੇ, ਹਾਲਾਤ ਉਹਨਾਂ ਦੇ ਕ੍ਰਿਟੀਕਲ ਨੇ। ਦੂਸਰੇ ਪਾਸੇ ਬਾਰਡਰ ਦੇ ਸਾਡੇ ਜ਼ਿਲ੍ਹਿਆਂ ਦੇ ਵਿੱਚ 7 ਜਗ੍ਹਾ ਦੇ ਉੱਤੇ ਬੰਬ ਬਲਾਸਟ ਪੁਲਿਸ ਸਟੇਸ਼ਨ ਦੇ ਬਾਹਰ ਹੋ ਚੁੱਕੇ। ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ ਬ੍ਰਿਜ ਦਾ ਰੋਲ ਕਰਨਾ ਚਾਹੀਦਾ, ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ, ਚੀਫ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ਆਸਟ੍ਰੇਲੀਆ ਚਲੇ ਗਏ। ਮੇਰਾ ਖਿਆਲ ਇਹਦੇ ਨਾਲੋਂ ਵੱਡੇ ਅਫਸੋਸ ਦੀ ਗੱਲ ਕੋਈ ਨਹੀਂ। ਅੱਜ ਅਸੀਂ ਗੁਰੂ ਦੀ ਪਵਿੱਤਰ ਨਗਰੀ ਚੋਂ ਬੋਲ ਰਹੇ ਹਾਂ। ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਮੰਗਦੇ ਨੇ ਕਿ ਕੇਜਰੀਵਾਲ ਸਾਹਿਬ, ਤੁਹਾਨੂੰ ਕੱਲ ਭਗਵੰਤ ਮਾਨ ਮਿਲ ਕੇ ਗਿਆ। ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ, ਉਹਦਾ ਮਾਲ ਸੁਰੱਖਿਅਤ ਨਹੀਂ, ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ, ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ, ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ? ਕ੍ਰਿਕਟ ਮੈਚ ਵੇਖਣ ਵਾਸਤੇ?
ਸ਼ਹੀਦੀ ਹਫ਼ਤਾ।
ਇਹ ਇਸ ਤਰ੍ਹਾਂ ਹੀ ਲੱਗਦਾ ਸ਼ਹੀਦੀ ਹਫ਼ਤਾ ਚੱਲ ਰਿਹਾ। ਤੁਸੀਂ ਵੇਖੋ, ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ, ਤੇ ਇੱਥੇ ਤੇ ਇਹੀ ਨਜ਼ਰ ਆ ਰਿਹਾ ਕਿ ਪੰਜਾਬ ਜਲਨ ਦੇ ਕਿਨਾਰੇ ਹੈ ਤੇ ਨੀਰੂ ਮੈਲਬਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ। ਇਸ ਤੋਂ ਵੱਡੀ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ?
ਬਾਜਵਾ ਸਾਹਿਬ, ਅੱਜ ਕਿ ਸੰਜੇ ਸਿੰਘ ਨੇ ਕਿਹਾ ਕਿ ਇੰਡੀਆ ਗਠਬੰਧਨ ਚੋਂ ਕਾਂਗਰਸ ਨੂੰ ਬਾਹਰ ਕਰਨਾ ਚਾਹੀਦਾ ਹੈ। ਉਹ 'ਤੇ ਕੀ ਕਹਿਣਾ ਤੁਹਾਡਾ?
ਇੰਡੀਆ ਦੇ ਗਠਬੰਧਨ ਚੋਂ
ਕਾਂਗਰਸ ਨੂੰ ਬਾਹਰ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕੇਸ ਦਰਜ ਕਰਾਇਆ ਯੂਥ ਕਾਂਗਰਸ ਨੇ ਕੇਜਰੀਵਾਲ ਤੇ, ਉਹ ਕਹਿੰਦੇ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਵੱਲੋਂ।
ਗੱਲ ਸੁਣੋ ਕਿ ਇੱਕ ਮਿੰਟ ਮੇਰੀ ਗੱਲ ਸੁਣ ਲਓ।
ਅਜੇ ਮਾਕਨ ਜੀ ਨੇ ਕਿਹਾ।
ਜੋ ਅਜੇ ਮਾਕਨ ਨੇ ਕਿਹਾ, ਮੈਂ ਉਹਦੀ ਵਿਰੋਧਤਾ ਕਰਦਾ। ਮੈਂ ਤੇ ਪਹਿਲੇ ਹੀ ਇਹਨਾਂ ਨੂੰ, ਵੇਖੋ, ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ, ਇਹਨਾਂ ਤੋਂ ਜਿੰਨੀ ਦੂਰ ਰਹੋ ਉਨੇ ਹੀ ਚੰਗੇ ਰਹੋਗੇ। ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ, ਉਂਗਲਾਂ ਜਲਾ ਕੇ ਕਿਹਾ, ਅਸੀਂ ਫੈਸਲੇ ਨੂੰ ਉਹਦੀ ਵਿਰੋਧਤਾ ਕਰਦੇ ਹਾਂ। ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ। ਆਪ ਨਾਲ ਇਹਨਾਂ ਦਾ ਕੋਈ ਸਾਡਾ ਗਠਬੰਧਨ ਆਉਂਦੇ ਟਾਈਮ 'ਚ ਆਪ ਨਾਲ ਹੋਣਾ ਹੀ ਨਹੀਂ ਚਾਹੀਦਾ। ਸਾਡੇ ਵਾਸਤੇ ਇਹ ਬਹੁਤ ਘਾਤਕ ਸੀ। ਇਹ ਗੱਲ ਦਿੱਲੀ 'ਚ ਵੀ ਸਾਡੀ।
ਪਰ ਸੰਜੇ ਸਿੰਘ ਦੇ ਰਾਈਟ ਹੈਗਾ ਕਿ ਨਹੀਂ ਗੱਲ ਕਹਿੰਦੇ ਕਿ ਉਹ ਚੋਂ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਗਠਬੰਧਨ?
ਚਲੋ, ਉਹ ਜੋ ਮਰਜ਼ੀ ਕਹਿੰਦੇ ਰਹਿਣ ਜੀ, ਆਪਾਂ ਉਹਨਾਂ ਦੇ ਰਾਈਟਸ ਤੋਂ ਕੀ ਲੈਣਾ? ਇਹਨਾਂ ਦੇ ਕਹਿਣ ਤੇ ਸਾਰਿਆਂ ਨਾਲੋਂ ਵੱਡੀ ਪਾਰਟੀ ਇੰਡੀਆ ਬਲਾਕ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ। ਕਾਂਗਰਸ ਦੇ ਆਲੇ ਦੁਆਲੇ ਬਾਕੀ ਪਾਰਟੀਆਂ ਚੱਲਦੀਆਂ, ਸੋ ਬਾਕੀ ਜੋ
ਬਾਜਵਾ ਸਾਹਿਬ, ਆਖਰੀ ਸਵਾਲ ਹੈ, ਆਖਰੀ ਸਵਾਲ ਹੈ। ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਡੇ ਸੋਰਸਸ ਇਹ ਜਾਣਕਾਰੀ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ
ਆਉਂਦਾ ਕੋਈ ਬੰਦਾ ਕੰਪਨੀ ਦਾ
ਜਿੰਦਾ ਮਰਜ਼ੀ ਹੋਵੇ,
ਵੱਡੇ ਲੀਡਰਾਂ ਨੂੰ ਉੱਧਰ ਸੱਦਿਆ ਗਿਆ ਹੈ, ਉਹਨਾਂ ਨੂੰ
ਬਾਜਵਾ ਸਾਹਿਬ ਦੀ।
ਬਾਹਰ ਸਿੱਟੂਗਾ ਫਿਰ।
ਇੱਕੋ ਸੰਦੇਸ਼ ਦਿੱਤਾ ਗਿਆ ਹੈ ਕਿ ਜਿੰਨਾ ਪੈਸਾ ਇਕੱਠਾ ਹੋ ਸਕਦਾ ਹੈ, ਚਾਹੇ ਉਹ ਰੇਤਾਂ ਚੋਂ ਇਕੱਠਾ ਕਰੋ, ਜਿੱਥੋਂ ਮਰਜ਼ੀ ਇਕੱਠਾ ਕਰੋ, ਖੱਡਾਂ ਚਲਾਓ।
ਦੁਬਾਰਾ ਪੱਗ ਨਾਲ ਟੱਚ ਨਾ ਕਰੀ, ਹੁਣ ਕਹਿ ਦੇ।
ਇਹ ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਨੂੰ ਪੈਸਿਆਂ ਦੀ ਲੋੜ ਹੈ।
ਲੱਕੀ ਸਮਝਾ ਦੇ ਉਹਨੂੰ, ਪੱਗ ਤੇ ਲਾਈ ਜਾਂਦਾ।
ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ ਯਾਰ, ਦੇਖੋ, ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ, ਕੇਜਰੀਵਾਲ ਦਾ ਮਕਸਦ ਹੀ ਪੰਜਾਬ ਨੂੰ ਲੁੱਟਣਾ ਹੈ।
ਪੰਜਾਬ ਦਾ ਪੈਸਾ ਲੁੱਟਿਆ ਜਾ ਰਿਹਾ ਹੈ।
ਇਸ ਟਾਈਮ ਉਹਨਾਂ ਦੇ ਲੁਟੇਰੇ ਇੱਥੇ ਬੈਠ ਕੇ ਨੇ। ਮਾਨ ਨੂੰ ਜਿਹੜਾ ਦੇਸ਼ ਤੋਂ ਬਾਹਰ ਤੋਰ ਦਿੱਤਾ ਗਿਆ ਕੱਲ, ਕਿਉਂਕਿ ਮਾਨ ਦੀ ਪਹਿਲੇ ਕੇਜਰੀਵਾਲ ਨਾਲ ਮੀਟਿੰਗ ਹੋਈ। ਜੇ ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਇਹਨੂੰ ਰੋਕਣਾ ਚਾਹੁੰਦਾ, ਰੋਕ ਨਹੀਂ ਸਕਦਾ। ਸੋ ਇਹਨੂੰ ਆਪ ਇਹ ਗੱਲ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸਾਰੀਆਂ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਵੱਡੇ ਪੈਮਾਨੇ ਤੇ ਮਾਈਨਿੰਗ ਦੇ ਵਿੱਚ ਲੁੱਟ ਹੋ ਰਹੀ।
ਉਹ ਪਿੱਛੇ ਨੂੰ ਆ ਜਾਓ, ਅਸੀਂ ਵੀ ਇਹੋ ਕਹਿੰਦੇ ਆ।
ਕੇਜਰੀਵਾਲ ਨੇ ਗੱਲ ਕਹੀ ਸੀ ਕਿ 20,000 ਕਰੋੜ ਰੁਪਈਆ ਅਸੀਂ ਸਾਲ ਦਾ ਮਾਈਨਿੰਗ ਚੋਂ ਦਿਆ ਕਰਾਂਗੇ ਪੰਜਾਬ ਦੇ ਖਜ਼ਾਨੇ ਨੂੰ। 288 ਕਰੋੜ ਰੁਪਈਆ ਸਾਲ ਦਾ ਆਇਆ ਤਿੰਨਾਂ ਸਾਲਾਂ।
ਛੋਟੇ ਥੱਲੇ ਹੀ ਰਹਿਣ।
ਮੈਂ ਕੱਲ੍ਹ ਹੀ ਸਟੇਟਮੈਂਟ ਦਿੱਤੀ ਸੀ ਕਿ 19,721 ਕਰੋੜ ਦਾ ਹਿਸਾਬ ਦਿਓ ਸਾਨੂੰ। 19,721 ਕਰੋੜ ਜਿਹੜਾ ਹੈ, ਉਹਦਾ ਸਾਨੂੰ ਹਿਸਾਬ ਦਿਓ ਕਿੱਥੇ ਗਿਆ। ਹਰ ਸਾਲ 20,000 ਆਣਾ ਸੀ, ਆ 288 ਕਰੋੜ ਰੁਪਇਆ ਚਾਹੀਦਾ।
ਉਹ ਸਪੋਰਟਸਮੈਨ ਉਹਦੇ ਫੇਸ ਦੇ ਨਾਲ ਲੱਗੀ ਜਾਂਦਾ, ਬੰਦੇ ਵਾਲੇ ਕੰਮ ਕਰ ਲੋ।
ਤੋਂ ਇਸ ਤਰ੍ਹਾਂ ਹੀ 34,000 ਕਰੋੜ ਉਹ ਕਹਿੰਦਾ ਸੀ ਮੈਂ ਪੰਜਾਬ ਦੇ ਬਜਟ ਤੋਂ ਰਿਸ਼ਵਤ ਰੋਕੂੰਗਾ 20%।
ਉਹ ਵੇਖ ਲਾ ਉਹਦਾ ਮਾਈਕ ਕਿੱਥੇ ਸਪੋਰਟਸਮੈਨ ਦਾ।
ਮੈਨੂੰ ਦੱਸੋ, 1 ਰੁਪਈਆ ਵੀ ਕਿਤੇ ਰੋਕੀ ਹੋਵੇ? ਸਾਰਿਆਂ ਨਾਲੋਂ ਵੱਡੇ ਲੁਟੇਰੇ ਜੇ ਹਿੰਦੁਸਤਾਨ 'ਚ ਕੋਈ ਪਾਰਟੀ ਹੈ ਤਾਂ ਆਮ ਆਦਮੀ।
ਯਾਰ, ਮਾਈਕ ਅੱਗੇ ਕਰ, ਜਿੱਚੋਂ ਆਏ ਥੱਲੇ ਬਾਅਦ ਚ ਵੇਖ। ਕੋਈ ਗੱਲ ਨਹੀਂ, ਫੋਨ ਡਿੱਗੀ ਥੱਲੇ, ਕੋਈ ਗੱਲ ਨਹੀਂ, ਚੁੱਕ ਲੈਂਦੇ,
ਬੇਅਸੂਲੇ ਨੇ,
ਚੁੱਕ ਲਾਂਗੇ, ਕੋਈ ਨਹੀਂ।
ਚੁੱਕ ਲੈਂਦੇ।
ਨਾ ਇਹਨਾਂ ਦਾ ਕੋਈ ਕਿਰਦਾਰ ਹੈ, ਨਾ ਇਹਨਾਂ ਦੀ ਕੋਈ ਪਾਲਿਸੀ ਹੈ, ਨਾ ਇਹਨਾਂ ਦਾ ਕੋਈ ਐਕਸਪੀਰੀਅੰਸ ਹੈ।
ਹਾਂ, ਨਹੀਂ, ਫੋਨ ਥੱਲੇ ਡਿੱਗੀ, ਨਹੀਂ, ਉਹ ਤੂੰ ਲੋਗੋ ਫੜ ਲਿਆ, ਕੋਈ ਨਹੀਂ, ਚੁੱਕ ਲਾਂਗੇ ਬਾਅਦ ਚੋਂ, ਲੋਗੋ ਫੜ।
ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਭਗਵੰਤ ਮਾਨ, ਕਿੱਥੋਂ ਕਿੱਥੇ ਅਸੀਂ ਆ ਡਿੱਗੇ ਆ। ਤੁਸੀਂ ਵੇਖੋ, ਇਸ ਟਾਈਮ ਇਹਨੂੰ ਪੰਜਾਬ ਦੇ ਕਿਸਾਨਾਂ ਦੇ ਵਿੱਚ ਤੇ ਪ੍ਰਧਾਨ ਮੰਤਰੀ ਦੇ ਵਿੱਚ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ। ਜਦੋਂ ਅੱਜ ਡੱਲੇਵਾਲ ਸਾਹਿਬ ਕ੍ਰਿਟੀਕਲ ਹਾਲਾਤ 'ਚ ਨੇ, ਇਹ ਉਹਨਾਂ ਨੂੰ ਛੱਡ ਕੇ ਤੇ ਬਾਹਰ ਚਲਾ ਗਿਆ, ਆਸਟ੍ਰੇਲੀਆ ਚਲਾ ਗਿਆ। ਸੋ ਅਸੀਂ ਤੇ ਸਹੀ ਮਾਇਨੇ ਦੇ ਵਿੱਚ ਇਹਦੀ ਆਸਟ੍ਰੇਲੀਆ ਜਾਣ ਦੀ ਨਿਖੇਧੀ ਕਰ ਰਹੇ ਹਾਂ ਤੇ ਮੈਂ ਇਹਨੂੰ ਸਾਫ਼ ਤੌਰ ਕੇਜਰੀਵਾਲ ਨੂੰ ਜ਼ਿੰਮੇਵਾਰ ਸਮਝਦਾ ਜੋ ਪੰਜਾਬ ਦੇ ਨਾਜ਼ੁਕ।
ਬਾਜਵਾ ਸਾਹਿਬ, ਹੁਣ ਤਾਂ ਥਾਣੇ ਵੀ ਮਹਿਫੂਜ਼ ਨਹੀਂ ਰਹੇ ਪੰਜਾਬ ਦੇ, ਪੁਲਿਸ ਸਟੇਸ਼ਨ ਵੀ ਸੇਫ ਨਹੀਂ ਰਹੇ ਜੀ, ਬਲਾਸਟ ਹੋ ਰਹੇ ਹੈ।
ਕੋਈ ਦੋ ਰਾਏ ਨਹੀਂ ਇਹਦੇ ਵਿੱਚ। ਜਿੱਥੇ ਥਾਣਿਆਂ ਦੇ ਬਾਹਰ ਤੁਸੀਂ ਵੇਖੋ, ਉਹ ਆਪਣੇ ਆਪ ਨੂੰ ਰਾਤ ਥਾਣੇ ਸੁਰੱਖਿਅਤ ਕਰਦੇ ਨੇ ਤੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਕੀ ਕਰਨਗੇ?
ਰਵਨੀਤ ਬਿੱਟੂ ਨੇ।